ਤੁਹਾਨੂੰ ਇਹ ਨਹੀਂ ਲੱਗਦਾ ਆਨੰਦ ਸਾਹਿਬ ਵੀ ਜਦੋਂ ਇਦਾਂ ਦੇ ਬਲੈਕ ਸ਼ੀਪਸ ਜਾਂ ਇਦਾਂ ਦੀਆਂ ਕੁੜੀਆਂ ਜਾਂ ਹੋਰ ਕਈ ਆਪਾਂ ਪਿਛਲੇ ਸਮੇਂ 'ਚ ਵੀ ਦੇਖਿਆ ਕਈ ਅਧਿਕਾਰੀ ਫੜੇ ਜਾਂਦੇ ਨੇ ਤੇ ਉਹ ਸਾਰੇ ਮਹਿਕਮੇ ਦਾ ਨਾਮ ਬਦਨਾਮ ਹੁੰਦਾ, ਫੇਰ ਹੀ ਲੋਕ ਉਂਗਲਾਂ ਕਰਦੇ ਨੇ ਵੀ ਇਹ ਪੰਜਾਬ ਪੁਲਿਸ ਏਦਾਂ, ਪੰਜਾਬ ਪੁਲਿਸ ਏਦਾਂ।
ਮੈਂ ਕਹਿਣਾ ਚਾਹੂੰਗਾ ਵੀ ਬਲੈਕ ਸ਼ੀਪਸ ਆਰ ਐਵਰੀਵੇਅਰ।
ਬਿਲਕੁਲ ਠੀਕ।
ਸਰਕਾਰ ਦੇ ਸਾਰੇ ਵਿਭਾਗਾਂ 'ਚ ਬਲੈਕ ਸ਼ੀਪਸ ਹੈਗੀਆਂ ਨੇ।
ਮਹਿਕਮੇ। ਹੂੰ
ਈਵਨ ਕਿ ਤੁਸੀਂ ਜੁਡੀਸ਼ਰੀ ਦਾ ਵੀ ਸੁਣ ਲਓ ਬਈ ਦਿੱਲੀ ਦੇ ਇੱਕ ਜੱਜ ਸਾਹਿਬਾਨ ਦੇ ਘਰੋਂ 15 ਕਰੋੜ ਰੁਪਏ ਵਾਲੀ ਦੀ ਗੱਲ ਚੱਲੀ।
ਹਾਂ ਹਾਂ।
ਮੈਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਂਦਾ, ਲੇਕਿਨ ਜੋ ਸੋਸ਼ਲ ਮੀਡੀਆ 'ਚ ਚੱਲ ਰਿਹਾ ਆਪਾਂ ਦੇਖ ਰਹੇ ਹਾਂ।
ਹੂੰ ਹੂੰ
So black sheeps are everywhere, police 'ਚ ਵੀ ਹੈਗੀਆਂ, ਲੇਕਿਨ ਮਾਨ ਸਾਹਿਬ ਦੀ ਸਰਕਾਰ ਨੇ ਔਰ ਡੀਜੀ ਸਾਹਿਬ ਨੇ ਪੂਰਾ ਗੰਡਾਸਾ ਫੜ ਰੱਖਿਆ।
ਹੂੰ ਹੂੰ ਹੂੰ
ਜਿਹੜੀ ਬਲੈਕ ਸ਼ੀਪ ਫਸ ਗਈ ਉਹਦੀ ਗਰਦਨ ਲਾਹ ਦਿੰਦੇ ਨੇ, ਇਹਦੀ ਵੀ ਲਾਹਤੀ।
ਹੂੰ। ਉਹ ਕੁੜੀ ਭਾਈ ਥਾਰ ਵਾਲੀ, ਉਹਨੇ ਬੜੇ ਬੜੇ ਹੌਟ ਵੀਡੀਓ ਵੀ ਬਣਾਏ ਨੇ, ਬੜੀ ਸੋਸ਼ਲ ਮੀਡੀਆ ਤੇ ਐਕਟਿਵ ਵੀ ਰਹੀ ਹੈ, ਹੁਣ ਪੁਲਿਸ ਨੇ ਚੱਕ ਲਈ।
ਔਰ ਮੈਂ ਤਾਂ ਇਹ ਕਹਾਂਗਾ ਵੀ ਇਹ ਬਹੁਤ ਅਨਫੋਰਚੂਨੇਟ ਹੈ।
ਹੂੰ
ਸਾਡੀ ਪੰਜਾਬ ਪੁਲਿਸ ਬਹਾਦਰ ਸ਼ੂਰਵੀਰ ਯੋਧਿਆਂ ਦੀ ਪੁਲਿਸ ਹੈ, ਜਿਹਦਾ ਨਾਂ ਵਰਲਡ ਲੈਵਲ ਤੇ ਹੈ।
ਹੂੰ
ਹੁਣ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਲੋਕ ਇਸ ਕੁੜੀ ਕਰਕੇ ਸਾਡੀ ਸਾਰੀ ਪੁਲਿਸ ਨੂੰ ਟਾਰਗੇਟ ਕਰ ਰਹੇ ਨੇ।
ਹੂੰ ਪੂਰੀ ਪੁਲਿਸ ਨੂੰ ਟਾਰਗੇਟ ਲੈਂਦੇ ਆ। ਹੂੰ ਹੂੰ
ਤੁਸੀਂ ਦੇਖੋ ਬਈ ਪਿਛਲੇ ਕੁਝ ਦਿਨਾਂ ਤੋਂ ਸਰਕਾਰ ਨੇ ਹਨੇਰੀ ਲਿਆਂਦੀ ਪਈ ਆ ਸਮਗਲਰਾਂ ਦੇ ਖਿਲਾਫ, ਚਿੱਟੇ ਵਾਲਿਆਂ ਦੇ ਖਿਲਾਫ ਧੜਾ ਧੜ ਫੜੇ ਜਾ ਰਹੇ ਨੇ ਔਰ ਜਿਹੜੀਆਂ ਇਲੀਗਲ ਮੀਨਸ ਤੋਂ ਜਿਹੜੇ ਨਸ਼ੇ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ ਉਹ ਢਾਈਆਂ ਜਾ ਰਹੀਆਂ ਨੇ, ਬੁਲਡੋਜ਼ਰ ਕਲਚਰ ਚਲਾਤਾ ਹੈਗਾ।
ਹੂੰ ਇਹਨੇ ਤਾਂ ਬਹੁਤ ਪ੍ਰਾਪਰਟੀ ਬਣਾ ਰੱਖੀ ਹੈ, ਲਗਜ਼ਰੀ ਲਾਈਫ ਹੀ ਜਿਉਂਦੀ ਸੀ। ਕਹਿੰਦੇ ਵੀ ਗੱਡੀਆਂ, ਥਾਰ, ਵਰਨਾ, ਹੋਰ ਵੀ ਬਹੁਤ ਕੁਛ, ਗੁੱਚੀ ਦੀਆਂ ਐਨਕਾਂ, ਮਹਿੰਗੇ ਮਹਿੰਗੇ ਬ੍ਰਾਂਡਡ ਕੱਪੜੇ ਪਾਏ ਨੇ ਨੇ। ਭਾਈ ਸਿਰਫ 17 ਗ੍ਰਾਮ ਨਾਲ ਤਾਂ ਨਹੀਂ ਇਹ ਕੁਛ ਬਣਿਆ। ਇਹਦਾ ਮਤਲਬ ਹੈ ਵੀ ਕਿਤੇ ਨਾ ਕਿਤੇ ਇਹਦੇ ਤਾਰ ਜਿਹੜੀ ਹਵਾ ਦੇ ਵਿੱਚ ਗੱਲਾਂ ਆ ਰਹੀਆਂ ਨੇ, ਹਲੇ ਅਸੀਂ ਤੱਥਾਂ ਦੇ ਆਧਾਰ ਤੇ ਗੱਲ ਨਹੀਂ ਕਰਦੇ, ਕਈ ਵੱਡੇ ਸੀਨੀਅਰ ਅਧਿਕਾਰੀਆਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਐਕਸਪੋਜ਼ ਕਰੂਗੀ ਪੁਲਿਸ? ਕਿਉਂਕਿ ਪੁਲਿਸ ਨੂੰ ਪੁਲਿਸ ਵੱਲੋਂ ਫੜਨਾ ਕੋਈ ਸੌਖੀ ਗੱਲ ਨਹੀਂ, ਜੇ ਫੜਨਗੇ ਤਾਂ ਫਿਰ ਸ਼ਾਬਾਸ਼ ਦੇਣੀ ਵੀ ਬਣਦੀ।
ਤੁਸੀਂ ਦੇਖੋ ਹੁਣ ਮਸਲਾ ਤਾਂ ਇਹ ਹੈ ਇਨਵੈਸਟੀਗੇਸ਼ਨ ਦਾ ਜਿਹੜਾ ਇੰਪੋਰਟੈਂਟ ਪੁਆਇੰਟ ਹੈ ਬਈ ਇਹ ਕੁੜੀ ਚਿੱਟਾ ਵੇਚਣ ਖਰੀਦਣ ਦੇ ਮਾਮਲੇ 'ਚ ਇਨਵੋਲਵ ਕਦੋਂ ਹੋਈ, ਕਿਵੇਂ ਹੋਈ, ਇਹਦੇ ਬੈਕਗ੍ਰਾਉਂਡ 'ਚ ਕੌਣ ਨੇ ਬੰਦੇ, ਚਿੱਟਾ ਕਿੱਥੋਂ ਆਉਂਦਾ ਰਿਹਾ, ਕਿੰਨੀ ਮਾਤਰਾ 'ਚ ਆਉਂਦਾ ਰਿਹਾ, ਫਿਰ ਕਿੱਥੇ ਸਪਲਾਈ ਕਰਦੇ ਰਹੇ ਔਰ ਕਿਹੜੇ ਪੋਲੀਟੀਕਲ ਬੰਦੇ, ਕਿਹੜੇ ਪੁਲਿਸ ਅਫਸਰ ਔਰ ਕਿਹੜੇ ਸੋ ਕਾਲਡ ਸਮਾਜਵਾਦੀ ਇਹਨੂੰ ਪ੍ਰੋਟੈਕਟ ਕਰਦੇ ਰਹੇ।
ਹੂੰ ਹੂੰ ਹਾਂ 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 ਹੂੰ ਹੂੰ। ਮੈਂ ਕਹਿੰਦਾ ਕੋਈ ਅੱਜ ਦੀ ਗੱਲ ਤਾਂ ਨਹੀਂ, ਇਹ ਤਾਂ 15 ਸਾਲ ਦੀ ਸਰਵਿਸ ਹੈ ਜੀ। ਇਹ ਤਾਂ ਹੁਣ 3 ਸਾਲ ਤੋਂ ਮਾਨ ਸਰਕਾਰ ਆ, ਉਸ ਤੋਂ ਪਹਿਲਾਂ ਵਾਲੇ ਵੀ ਤਾਂ ਲੱਭਣੇ ਜ਼ਰੂਰੀ ਨੇ। ਕਈ ਤਾਂ ਜਿਹੜੀ ਬਹਾਦਰਾਂ ਦੀ ਤੁਸੀਂ ਕੌਮ ਕਹਿੰਦੇ ਹੋ ਪੁਲਿਸ ਬਹਾਦਰ ਹੈ, ਕਈ ਬਹਾਦਰ ਛੁਪਦੇ ਵੀ ਫਿਰਦੇ ਆ, ਲੁਕਦੇ ਵੀ ਫਿਰਦੇ ਆ, ਭਾਈ ਉਹ ਵੀ ਕੱਢਣੇ ਪੈਣਗੇ ਗਲੋਂ ਫੜ ਕੇ ਹੁਣ।
ਇਹ ਸਾਡੀ ਕਾਂਸਟੇਬਲ ਅਮਨਦੀਪ ਕੌਰ ਫੜੀ ਗਈ, ਚਿੱਟੇ ਨਾਲ ਫੜੀ ਗਈ, ਗ੍ਰਾਮ ਚਾਹੇ 17 ਸੀਗੇ ਹਨਾ।
ਹੂੰ ਹੂੰ
ਹੁਣ ਲੋਕ ਤਾਂ ਇਹ ਵੀ ਸ਼ੱਕ ਕਰਦੇ ਨੇ ਜੀ ਬਈ ਇਹਨੂੰ ਹਨੀ ਟਰੈਪ 'ਚ ਫਸਾਇਆ ਗਿਆ, ਵੱਡੇ ਅਫਸਰ ਬਚਣ ਲਈ ਇਹਨੂੰ 17 ਗ੍ਰਾਮ 'ਚ ਫਸਾਤਾ, ਇਹਦੀ ਜਿਹੜੀ ਵੱਡੀ ਕੁਆਂਟੀਟੀ ਨਹੀਂ ਦਿਖਾਈ ਗਈ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਹੈਗੀਆਂ ਨੇ। ਔਰ ਲੋਕ ਹੁਣ ਇਹ ਵੀ ਕਹਿ ਰਹੇ ਨੇ ਬਈ ਪੀਲਾ ਪੰਜਾ ਦੂਜੇ ਸਮਗਲਰਾਂ ਦੇ ਘਰਾਂ ਤੇ ਚੱਲਿਆ, ਕਿਆ ਇਹਦੇ ਚੱਲੇਗਾ ਕਿ ਨਹੀਂ ਚੱਲੇਗਾ?
ਹੂੰ ਹੂੰ
ਇੱਥੇ ਮੈਂ ਇਹ ਕਹਿਣਾ ਚਾਹਾਂਗਾ, ਜੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਪ੍ਰੂਵ ਹੋ ਜਾਂਦਾ ਹੈ ਬਈ ਇਹਦੇ ਤੇ ਪੀਲਾ ਪੰਜਾ ਚੱਲਣਾ ਚਾਹੀਦਾ, ਜੇਕਰ ਇਹ ਕੋਠੀ ਚਿੱਟੇ ਵਾਲੇ ਪੈਸਿਆਂ ਨਾਲ ਬਣੀ ਹੈ ਤਾਂ ਜ਼ਰੂਰ ਢਾਈ ਜਾਣੀ ਚਾਹੀਦੀ ਹੈ।
ਹੂੰ ਹਾਂ ਹੂੰ
ਫਿਰ ਮੈਂ ਤਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਡੀਜੀ ਸਾਹਿਬ ਨੂੰ ਵੀ ਤੁਸੀਂ ਆਪਾਂ ਹੋਰ ਕੰਮਾਂ 'ਚ SIT ਬਣਾਈ ਜਾਂਦੇ ਆ, ਇਹ ਇਸ਼ੂ ਬਹੁਤ ਹੌਟ ਹੋ ਗਿਆ ਔਰ ਇਹ ਨੈਸ਼ਨਲ ਤੋਂ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ, ਇਹਦੇ ਤੁਸੀਂ SIT ਬਣਾ ਦਿਓ ਤਾਂ ਕਿ ਸਰਕਾਰ ਤੇ ਔਰ ਪੁਲਿਸ ਤੇ ਕੋਈ ਉਂਗਲ ਨਾ ਚੁੱਕ ਸਕੇ।
ਹੂੰ ਹਾਂ ਹੂੰ ਇਹਨੂੰ ਚੱਕ ਲਿਆ, ਫੜ ਲਿਆ, ਰਿਮਾਂਡ ਵੀ ਲਿਆ, ਪਰ ਹਲੇ ਜਿਹੜੀ ਲੋਕਾਂ ਨੂੰ ਲੱਗਦਾ ਹੈ ਵੀ ਯਾਰ ਕਿਤੇ ਨਾ ਕਿਤੇ ਕੰਮ ਢਿੱਲਾ ਹੈ, ਵੀ ਕਈ ਲੋਕ ਵੱਡੇ ਸੀਨੀਅਰ ਅਧਿਕਾਰੀ ਜਿਹੜੇ IPS level ਦੇ ਵੀ ਇਹਨੂੰ ਫੋਨ ਦੇ ਵਿੱਚ ਗੱਲਬਾਤ ਹੁੰਦੀ ਸੀ, ਕੋਈ ਆਡੀਓ ਵਾਇਰਲ ਹੋ ਰਹੀ ਹੈ, ਕਿੱਥੋਂ ਸਮਾਨ ਆਉਂਦਾ ਸੀ, ਕਿੱਥੇ ਲਿਆ ਕੇ ਵੇਚਦੀ ਸੀ, ਕਿਹਨਾਂ ਕਿਹਨਾਂ ਕੋਲ ਜਾਂਦਾ ਸੀ, ਇਹਨੂੰ ਐਕਸਪੋਜ਼ ਕਰਨ ਦੀ ਜ਼ਰੂਰਤ ਹੈ ਨਹੀਂ।
ਦੇਖੋ, ਹੁਣ ਨਾ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖ ਰਹੇ ਹੋ, ਮੈਂ ਵੀ ਦੇਖ ਰਿਹਾ, ਕਮੈਂਟਸ ਆ ਰਹੇ ਨੇ।
ਹੂੰ
ਉਹ ਲੋਕ ਵੀ ਪੁਲਿਸ ਨੂੰ ਜੱਜ ਕਰ ਰਹੇ ਨੇ ਜਿਨ੍ਹਾਂ ਨੂੰ ਪੁਲਿਸ ਦੀ ਜਿਹੜਾ ਪੁਲਿਸ ਪ੍ਰੈਕਟੀਕਲ ਵਰਕ ਹੈਗਾ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈ, ਪੁੱਠੇ ਸਿੱਧੇ ਕਮੈਂਟ ਕਰ ਰਹੇ ਨੇ।
ਹੂੰ ਜੀ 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 ਜੀ
ਇਹਦੇ 'ਚ ਜਿਵੇਂ ਕਹਿੰਦੇ ਨਾ ਜੀ ਇੰਗਲਿਸ਼ ਦਾ ਇੱਕ ਮੁਹਾਵਰਾ, law will take its own course, ਕਾਨੂੰਨ ਆਪਣੇ ਆਪਣੇ ਹਿਸਾਬ ਨਾਲ ਚੱਲਦਾ ਹੈ।
ਹੂੰ ਹੂੰ ਜੀ
ਵੀ ਦੌਰਾਨੇ ਰਿਮਾਂਡ ਇਹਦੀ ਅੱਛੀ ਤਰ੍ਹਾਂ ਪੁੱਛਗਿੱਛ ਹੋਣੀ ਚਾਹੀਦੀ ਹੈ।
ਹੂੰ
ਜੇਕਰ ਇਹਦੀ ਸਪੋਰਟ ਕਰਨ ਵਾਲੀਆਂ ਕੋਈ ਹੋਰ ਬਲੈਕ ਸ਼ੀਪਸ ਵੀ ਆਈਆਂ ਨੇ, ਚਾਹੇ ਉਹ ਸਿਵਲ 'ਚ ਨੇ ਚਾਹੇ ਉਹ ਪੁਲਿਸ 'ਚ ਨੇ, ਤੇ ਮਾਨ ਸਰਕਾਰ ਨੂੰ ਉਹਨਾਂ ਦੇ ਖਿਲਾਫ ਵੀ ਉਹੀ ਐਕਸ਼ਨ ਕਰਨਾ ਚਾਹੀਦਾ ਜਿਹੜਾ ਬਾਕੀਆਂ ਦੇ ਖਿਲਾਫ ਪਹਿਲਾਂ ਕੀਤਾ ਹੈ।
ਹੂੰ ਇੱਥੇ ਵੀ ਇਹਦੀਆਂ ਤਾਰਾਂ ਜੁੜੀਆਂ ਹੋਈਆਂ, ਉਹ ਸਾਰੀਆਂ ਤਾਰਾਂ ਪੱਟਣੀਆਂ ਪੈਣਗੀਆਂ।
ਤਾਰਾਂ ਪੱਟਣੀਆਂ ਪੈਣਗੀਆਂ ਜੀ, ਤਾਂ ਹੀ ਇਹਦੇ ਸਾਰਥਕ ਨਤੀਜੇ ਨਿਕਲਣੇ ਨੇ। ਇਲੈਕਸ਼ਨ 'ਚ 2 ਸਾਲ ਰਹਿ ਗਏ ਮਕਬੂਲ ਜੀ, ਜੇ ਇਹਦੇ ਸਾਰਥਕ ਨਤੀਜੇ ਨਾ ਨਿਕਲੇ ਤਾਂ ਫਿਰ ਸਰਕਾਰ ਨੂੰ ਲੋਕ ਕਟਹਿਰੇ 'ਚ ਖੜਾ ਕਰਨਗੇ।
ਹੂੰ ਬਿਲਕੁਲ ਠੀਕ। ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲਬਾਤ ਕਰਾਂਗੇ ਅੱਜ ਫੇਰ ਸਾਡੇ ਨਾਲ ਸਟੂਡੀਓ 'ਚ ਜੁੜੇ ਨੇ ਐਡਵੋਕੇਟ ਸਾਬਕਾ DSP ਆਨੰਦ ਜੀ, ਜਿਹੜੇ ਨੈਸ਼ਨਲ ਲੈਵਲ ਦੇ ਉੱਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੇ ਐਂਟੀ ਟੈਰਰਿਸਟ ਤੇ ਐਂਟੀ crime ਫਰੰਟ ਦੇ, ਤੇ ਹਿੰਦੂ ਤਖਤ ਮਹਾਕਾਲੀ ਮੰਦਿਰ ਉਹਦੇ ਵੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਭਾਰਤ ਦੇ, ਤੇ ਨਾਲ ਹੀ ਪੰਜਾਬ ਦੇ ਵਿੱਚ ਪ੍ਰਧਾਨ ਨੇ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਜਿਹੜੀ ਪੰਜਾਬ ਪੁਲਿਸ ਦੀ ਹੈ, ਉਹਦੇ ਪ੍ਰੈਜ਼ੀਡੈਂਟ ਨੇ ਆਪ, ਖੱਤਰੀ ਮਹਾਸਭਾ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਨੇ। ਅਹਿਮ ਮੁੱਦੇ ਤੇ ਇੱਕ ਵਾਰ ਫਿਰ ਸਾਡੇ ਨਾਲ ਜੁੜੇ ਨੇ। ਅਹਿਮ ਮੁੱਦਾ ਕੀ ਹੈ? ਪਿਛਲੇ ਦਿਨਾਂ ਦੇ ਸੋਸ਼ਲ ਮੀਡੀਆ ਤੇ ਇੱਕ ਥਾਰ ਵਾਲੀ ਬੀਬੀ ਬੜੀ ਛਾਈ ਹੋਈ ਹੈ, ਜਿਹੜੀ ਪੁਲਿਸ ਨੇ ਫੜ ਵੀ ਲਈ ਹੈ, ਚਿੱਟੇ ਸਮੇਤ ਉਹਨੂੰ ਅਰੈਸਟ ਕੀਤਾ ਤੇ ਨਾਲ ਹੀ ਉਹਦਾ ਸਾਥੀ ਹੈ ਜਿਹੜਾ ਮੁੰਡਾ, ਉਹਦਾ ਨਾਮ ਬਲਵਿੰਦਰ ਹੈ, ਜਿਹੜਾ ਕਹਿੰਦੇ ਐਂਬੂਲੈਂਸ ਚਲਾਉਂਦਾ ਸੀ। ਕਦੇ ਉਹਨਾਂ ਦੀ ਮੁਲਾਕਾਤ ਹੋਈ, ਐਂਬੂਲੈਂਸ ਦਾ ਵੀ ਲਾਹਾ ਲਿਆ ਗਿਆ, ਕਹਿੰਦੇ ਚਿੱਟਾ ਕਿੱਥੋਂ ਆਉਂਦਾ, ਕਿੱਥੇ ਜਾਂਦਾ, ਸਾਰੇ ਕੁਝ। ਇਹ ਮੈਂ ਤਾਂ ਇਹਨਾਂ ਨਾਲ ਗੱਲਬਾਤ ਕਰ ਰਿਹਾ ਕਿਉਂਕਿ ਇਹ ਸਾਬਕਾ DSP ਨੇ, ਲੰਮਾ ਸਮਾਂ ਜਿਹੜਾ ਤਜਰਬਾ ਪੰਜਾਬ ਪੁਲਿਸ ਦਾ ਵੀ ਭਾਈ ਪੰਜਾਬ ਪੁਲਿਸ ਨੂੰ ਇਹੋ ਜਿਹੀ ਬਲੈਕ ਸ਼ੀਪ ਜਿੱਦਾਂ ਕਹਿੰਦੇ ਨੇ, ਪੰਜਾਬ ਪੁਲਿਸ ਕੀ ਭਾਈ ਹਰ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਹੁੰਦੀਆਂ ਨੇ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਆਨੰਦ।
ਮਕਬੂਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ A1 media ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਸਰਕਾਰ ਜੈ। ਮਾਮਲਾ ਹੌਟ ਹੈ। ਉਹ ਕੁੜੀ ਭਾਈ ਥਾਰ ਵਾਲੀ, ਉਹਨੇ ਬੜੇ ਬੜੇ ਹੌਟ ਵੀਡੀਓ ਵੀ ਬਣਾਏ ਨੇ, ਬੜੀ ਸੋਸ਼ਲ ਮੀਡੀਆ ਤੇ ਐਕਟਿਵ ਵੀ ਰਹੀ ਹੈ। ਹੁਣ ਪੁਲਿਸ ਨੇ ਚੱਕ ਲਈ, ਕੀ ਕਹਿਣਾ ਚਾਹੁੰਦੇ?
ਮਕਬੂਲ ਜੀ, ਅੱਜ ਕੱਲ ਸੋਸ਼ਲ ਮੀਡੀਆ ਤੇ ਇਹ ਇਸ਼ੂ ਥਾਰ ਵਾਲੀ ਬੀਬੀ ਦਾ, ਸਾਡੀ ਪੰਜਾਬ ਪੁਲਿਸ ਦੀ ਕਾਂਸਟੇਬਲ ਅਮਨਦੀਪ ਕੌਰ ਦਾ ਬਹੁਤ ਹਾਈਲਾਈਟ ਹੋਇਆ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹਦੇ ਤੇ ਇੰਟਰਵਿਊ ਚੱਲ ਰਹੇ ਨੇ ਔਰ ਵੀਡੀਓ ਚੱਲ ਰਹੇ ਨੇ।
ਹੂੰ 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 ਹਾਂ ਹਾਂ ਜੀ।
ਔਰ ਮੈਂ ਤਾਂ ਇਹ ਕਹਾਂਗਾ ਵੀ ਇਹ ਬਹੁਤ ਅਨਫੋਰਚੂਨੇਟ ਹੈ। ਸਾਡੀ ਪੰਜਾਬ ਪੁਲਿਸ ਬਹਾਦਰ ਸ਼ੂਰਵੀਰ ਯੋਧਿਆਂ ਦੀ ਪੁਲਿਸ ਹੈ, ਜਿਹਦਾ ਨਾਮ ਵਰਲਡ ਲੈਵਲ ਤੇ ਹੈ।
ਹੂੰ
ਇਸੇ ਪੁਲਿਸ ਨੇ, ਪੰਜਾਬ ਪੁਲਿਸ ਨੇ, ਦੇਖੋ ਸੰਸਾਰ ਭਰ ਵਿੱਚ ਜਿੱਥੇ ਵੀ ਅੱਤਵਾਦ ਸ਼ੁਰੂ ਹੋਇਆ ਉੱਥੇ ਪੂਰਨਤਾ ਤੌਰ ਤੇ ਉਹ ਸਮਾਪਤ ਨਹੀਂ ਹੋਇਆ।
ਹੂੰ ਹੂੰ
ਆਇਰਲੈਂਡ ਸ਼ੁਰੂ ਹੋਇਆ, ਅੱਜ ਵੀ ਜਾਰੀ ਹੈ, 100 ਸਾਲ ਹੋ ਗਏ। ਲੇਕਿਨ ਪੰਜਾਬ ਪੁਲਿਸ ਨੇ ਜਿਹੜਾ ਪੰਜਾਬ ਚ ਅੱਤਵਾਦ ਸ਼ੁਰੂ ਹੋਇਆ ਸੀ, ਮਾਤਰ ਉਹ 14 ਸਾਲਾਂ ਦੇ ਵਿੱਚ 100 ਡਿਗਰੀ ਤੋਂ ਲਿਆ ਕੇ 0 ਡਿਗਰੀ ਤੇ ਸਮਾਪਤ ਕਰਤਾ।
ਹੂੰ ਜ਼ੀਰੋ ਹੂੰ
ਔਰ ਇਸ ਅੱਤਵਾਦ ਨੂੰ ਖਤਮ ਕਰਨ ਲਈ ਮੇਰੇ ਵਰਗੇ ਸਾਡੇ ਪੁਲਿਸ ਅਫਸਰਾਂ ਨੇ ਬਹੁਤ ਕੁਰਬਾਨੀਆਂ ਵੀ ਦਿੱਤੀਆਂ।
ਹੂੰ
ਅੱਤਵਾਦੀਆਂ ਨੇ ਮੇਰੇ ਘਰ ਆ ਕੇ ਮੇਰੇ ਭਰਾ ਨੂੰ ਗੋਲੀਆਂ ਮਾਰ ਕੇ ਮਾਰਤਾ ਸੀ, ਮੇਰੇ ਮਾਮਾ ਜੀ ਦੇ ਗੋਲੀਆਂ ਮਾਰੀਆਂ, ਮੇਰੇ ਤੇ ਵੀ 3-4 ਅਟੈਕ ਹੋਏ ਨੇ। ਸੋ ਇਹ ਦੱਸਣ ਦਾ ਮਤਲਬ ਇਹ ਹੈ, ਹੁਣ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਲੋਕ ਇਸ ਕੁੜੀ ਕਰਕੇ ਸਾਡੀ ਸਾਰੀ ਪੁਲਿਸ ਨੂੰ ਟਾਰਗੇਟ ਕਰ ਰਹੇ ਨੇ।
ਹੂੰ ਪੂਰੀ ਪੁਲਿਸ ਨੂੰ ਟਾਰਗੇਟ ਲੈਂਦੇ ਆ, ਹੂੰ ਹੂੰ
ਸਾਰੀ ਪੁਲਿਸ ਮਾੜੀ ਨਹੀਂ ਹੈ।
ਹੂੰ
ਪੁਲਿਸ ਸਾਡੀ ਦਿਨ ਰਾਤ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਹੋਈ ਹੈ, ਐਂਟੀ ਗੈਂਗਸਟਰ ਮੁਹਿੰਮ ਚੱਲ ਰਹੀ ਹੈ, ਐਂਟੀ ਟੈਰਰਿਸਟ ਮੁਹਿੰਮ ਚੱਲ ਰਹੀ ਹੈ ਔਰ ਐਂਟੀ ਡਰੱਗ ਚੱਲ ਰਹੀ ਹੈ।
ਹੂੰ ਹੂੰ ਐਂਟੀ ਡਰੱਗ। ਹੂੰ
ਉਹਦੇ ਕਰਕੇ ਤੁਸੀਂ ਦੇਖੋ ਬਈ ਪਿਛਲੇ ਕੁਝ ਦਿਨਾਂ ਤੋਂ ਸਰਕਾਰ ਨੇ ਹਨੇਰੀ ਲਿਆਂਦੀ ਪਈ ਆ ਸਮਗਲਰਾਂ ਦੇ ਖਿਲਾਫ, ਚਿੱਟੇ ਵਾਲਿਆਂ ਦੇ ਖਿਲਾਫ, ਦੜਾ ਦੜ ਫੜੇ ਜਾ ਰਹੇ ਨੇ। ਔਰ ਜਿਹੜੀਆਂ ਇਲੀਗਲ ਮੀਨਸ ਤੋਂ ਜਿਹੜੇ ਨਸ਼ੇ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਉਹ ਢਾਈਆਂ ਜਾ ਰਹੀਆਂ ਨੇ, ਬੁਲਡੋਜ਼ਰ ਕਲਚਰ ਚਲਾਤਾ ਹੈਗਾ। ਸੋ ਇਹ ਕੁੜੀ ਵੀ ਫੜੀ ਗਈ ਹੈ, ਇਹਦੇ ਤੋਂ 17 ਗ੍ਰਾਮ ਕੁਝ ਪੁਆਇੰਟ ਜਿਹੜੀ ਹੈ ਚਿੱਟਾ ਫੜਿਆ ਗਿਆ, ਕੇਸ ਰਜਿਸਟਰ ਹੋ ਗਿਆ ਔਰ ਮਹਿਕਮੇ ਨੇ ਇਹਨੂੰ ਡਿਸਮਿਸ ਵੀ ਕਰ ਦਿੱਤਾ ਹੈਗਾ।
ਆਨੰਦ ਸਾਹਿਬ, ਗੱਲ 17 ਗ੍ਰਾਮ ਦੀ ਨਹੀਂ ਹੈ ਹੁਣ, ਇਹਨੇ ਤਾਂ ਬਹੁਤ ਪ੍ਰਾਪਰਟੀ ਬਣਾ ਰੱਖੀ ਹੈ, ਲਗਜ਼ਰੀ ਲਾਈਫ ਇਹ ਜਿਉਂਦੀ ਸੀ। ਕਹਿੰਦੇ ਵੀ ਗੱਡੀਆਂ ਥਾਰ, ਵਰਨਾ, ਹੋਰ ਵੀ ਬਹੁਤ ਕੁਛ, ਗੁੱਚੀ ਦੀਆਂ ਐਨਕਾਂ, ਮਹਿੰਗੇ ਮਹਿੰਗੇ ਬ੍ਰਾਂਡਡ ਕੱਪੜੇ ਪਾਏ ਨੇ ਇਹਨੇ। ਭਾਈ ਸਿਰਫ 17 ਗ੍ਰਾਮ ਨਾਲ ਤਾਂ ਨਹੀਂ ਇਹ ਕੁਛ ਬਣਿਆ। ਇਹਦਾ ਮਤਲਬ ਹੈ ਵੀ ਕਿਤੇ ਨਾ ਕਿਤੇ ਇਹਦੇ ਤਾਰ ਜਿਹੜੀ ਹਵਾ ਦੇ ਵਿੱਚ ਗੱਲਾਂ ਆ ਰਹੀਆਂ ਨੇ, ਹਲੇ ਅਸੀਂ ਤੱਥਾਂ ਦੇ ਆਧਾਰ ਤੇ ਗੱਲ ਨਹੀਂ ਕਰਦੇ, ਕਈ ਵੱਡੇ ਸੀਨੀਅਰ ਅਧਿਕਾਰੀਆਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਐਕਸਪੋਜ਼ ਕਰੂਗੀ ਪੁਲਿਸ? ਕਿਉਂਕਿ ਪੁਲਿਸ ਨੂੰ ਪੁਲਿਸ ਵੱਲੋਂ ਫੜਨਾ ਕੋਈ ਸੌਖੀ ਗੱਲ ਨਹੀਂ, ਜੇ ਫੜਨਗੇ ਤਾਂ ਫਿਰ ਸ਼ਾਬਾਸ਼ ਦੇਣੀ ਵੀ ਬਣਦੀ ਹੈ।
ਤੁਸੀਂ ਦੇਖੋ, ਹੁਣ ਸਮਾਜ ਦੇ ਬਹੁਤ ਸਾਰੇ ਲੋਕ ਸਾਡੀ ਪੰਜਾਬ ਪੁਲਿਸ ਨੂੰ, ਯੋਧਿਆਂ ਦੀ ਪੁਲਿਸ ਨੂੰ ਟਾਰਗੇਟ ਕਰ ਰਹੇ ਨੇ, ਹਨਾ? ਸਾਰੀ ਪੁਲਿਸ ਮਾੜੀ ਨਹੀਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ। ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਵੀ ਇਸ ਸਾਡੀ ਸਾਬਕਾ ਕਾਂਸਟੇਬਲ ਕੋਲ ਕਾਫੀ ਵੱਡੀ ਕੋਠੀ ਹੈ, ਪਲਾਟ ਨੇ, ਮੈਂ ਸੋਸ਼ਲ ਮੀਡੀਆ ਤੇ ਇਹ ਵੀ ਸੁਣਿਆ ਵੀ ਕੁਝ ਪ੍ਰਾਪਰਟੀਆਂ ਉਹਦੇ ਭਰਾ ਦੇ ਨਾਂ ਤੇ ਨੇ, ਕੁਝ ਉਹਦੇ ਜੀਜੇ ਦੇ ਨਾਂ ਨੇ, ਉਹਦੇ ਕੋਲ ਵਧੀਆ ਮਹਿੰਗੀਆਂ ਘੜੀਆਂ ਨੇ, ਇਹ ਬਹੁਤ ਕੁਝ ਹੈ ਨਾ।
ਸੀਨੀਅਰ ਅਧਿਕਾਰੀ। ਜੀ।
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿਹੜੀ ਹੁਣ ਟੀਮ ਜਾਂ ਆਫੀਸਰ ਇਹਦੀ ਇਨਵੈਸਟੀਗੇਸ਼ਨ ਕਰੇਗਾ, ਉਹਦੇ ਇਹ ਸਾਰੇ ਹੁਣ ਐਲੀਗੇਸ਼ਨ ਨੇ, ਅਸਲ 'ਚ ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਣੇ ਨੇ। ਔਰ ਇੱਥੋਂ ਤੱਕ ਵੀ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਬਈ ਉਹਨੂੰ ਕੁਝ ਚੀਜ਼ਾਂ ਗਿਫਟ ਬਾਹਰੋਂ ਵੀ ਆਏ, ਹਨਾ। ਦੇਖੋ, ਗਿਫਟ ਬਾਹਰੋਂ ਆਉਣੇ, ਤੁਹਾਨੂੰ ਵੀ ਆ ਸਕਦਾ, ਮੈਨੂੰ ਵੀ ਆ ਸਕਦਾ।
ਜੀ।
ਮਸਲਾ ਤਾਂ ਇਹ ਹੈ ਇਨਵੈਸਟੀਗੇਸ਼ਨ ਦਾ ਜਿਹੜਾ ਇੰਪੋਰਟੈਂਟ ਪੁਆਇੰਟ ਹੈ ਬਈ ਇਹ ਕੁੜੀ ਚਿੱਟਾ ਵੇਚਣ ਖਰੀਦਣ ਦੇ ਮਾਮਲੇ 'ਚ ਇਨਵੋਲਵ ਕਦੋਂ ਹੋਈ, ਕਿਵੇਂ ਹੋਈ, ਇਹਦੇ ਬੈਕਗ੍ਰਾਉਂਡ 'ਚ ਕੌਣ ਨੇ ਬੰਦੇ, ਚਿੱਟਾ ਕਿੱਥੋਂ ਆਉਂਦਾ ਰਿਹਾ, ਕਿੰਨੀ ਮਾਤਰਾ 'ਚ ਆਉਂਦਾ ਰਿਹਾ, ਫਿਰ ਕਿੱਥੇ ਸਪਲਾਈ ਕਰਦੇ ਰਹੇ ਔਰ ਕਿਹੜੇ ਪੋਲੀਟੀਕਲ ਬੰਦੇ, ਕਿਹੜੇ ਪੁਲਿਸ ਅਫਸਰ ਔਰ ਕਿਹੜੇ ਸੋ ਕਾਲਡ ਸਮਾਜਵਾਦੀ ਇਹਨੂੰ ਪ੍ਰੋਟੈਕਟ ਕਰਦੇ ਰਹੇ, ਸਮਾਜ ਸੇਵਕ।
ਹਾਂ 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 ਹੂੰ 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 ਇਹ ਕੋਈ ਅੱਜ ਦੀ, ਮੈਂ ਕਹਿੰਦਾ ਕੋਈ ਅੱਜ ਦੀ ਗੱਲ ਤਾਂ ਨਹੀਂ, ਇਹ ਤਾਂ 15 ਸਾਲ ਦੀ ਸਰਵਿਸ ਹੈ ਜੀ। ਇਹ ਤਾਂ ਹੁਣ 3 ਸਾਲ ਤੋਂ ਮਾਨ ਸਰਕਾਰ ਹੈ, ਉਸ ਤੋਂ ਪਹਿਲਾਂ ਵਾਲੇ ਵੀ ਤਾਂ ਲੱਭਣੇ ਜ਼ਰੂਰੀ ਨੇ। ਕਈ ਤਾਂ ਜਿਹੜੀ ਬਹਾਦਰਾਂ ਦੀ ਤੁਸੀਂ ਕੌਮ ਕਹਿੰਦੇ ਹੋ, ਪੁਲਿਸ ਬਹਾਦਰ ਹੈ, ਕਈ ਬਹਾਦਰ ਛੁਪਦੇ ਵੀ ਫਿਰਦੇ ਆ, ਲੁਕਦੇ ਵੀ ਫਿਰਦੇ ਆ ਭਾਈ, ਉਹ ਵੀ ਕੱਢਣੇ ਪੈਣਗੇ ਗਲੋਂ ਫੜ ਕੇ ਹੁਣ।
ਦੇਖੋ, ਇਸ ਸਟੇਜ ਤੇ ਜਿਵੇਂ ਹੁਣ ਸਾਰਾ ਚੱਲ ਰਿਹਾ ਹੈਗਾ ਬਈ ਇਹ ਸਾਡੀ ਕਾਂਸਟੇਬਲ ਅਮਨਦੀਪ ਕੌਰ ਫੜੀ ਗਈ, ਚਿੱਟੇ ਨਾਲ ਫੜੀ ਗਈ, ਗ੍ਰਾਮ ਚਾਹੇ 17 ਸੀਗੇ ਹਨਾ। ਹੁਣ ਲੋਕ ਤਾਂ ਇਹ ਵੀ ਸ਼ੱਕ ਕਰਦੇ ਨੇ ਜੀ ਬਈ ਇਹਨੂੰ ਹਨੀ ਟਰੈਪ 'ਚ ਫਸਾਇਆ ਗਿਆ, ਵੱਡੇ ਅਫਸਰ ਬਚਣ ਲਈ ਇਹਨੂੰ 17 ਗ੍ਰਾਮ 'ਚ ਫਸਾਤਾ, ਇਹਦੀ ਜਿਹੜੀ ਵੱਡੀ ਕੁਆਂਟੀਟੀ ਨਹੀਂ ਦਿਖਾਈ ਗਈ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਹੈਗੀਆਂ ਨੇ, ਪਰ ਇਹ ਗੱਲਾਂ ਹੀ ਨੇ।
ਜੀ।
ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਡੀਜੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਇਹ ਕਹਿਣਾ ਚਾਹਾਂਗਾ ਬਈ ਸਰਕਾਰ ਤੇ ਇਸ ਸਾਰੀ ਗੱਲ ਦਾ ਕੋਈ ਮਾੜਾ ਅਕਸ ਨਾ ਆਵੇ, ਕੋਈ ਮਾੜਾ ਪ੍ਰਭਾਵ ਨਾ ਆਵੇ, ਕਿਉਂਕਿ ਬਹੁਤ ਵੱਡੀ ਮੁਹਿੰਮ ਡੀਜੀ ਸਾਹਿਬ ਤੇ ਸੀਐਮ ਸਾਹਿਬ ਨੇ ਚਲਾਈ ਹੋਈ ਹੈ ਚਿੱਟੇ ਵਾਲਿਆਂ ਦੇ ਖਿਲਾਫ, ਸਮਗਲਰਾਂ ਦੇ ਖਿਲਾਫ।
ਚਲੋ ਜੀ ਜੀ ਜੀ। ਹੂੰ
ਸੋ ਇਸ ਕਰਕੇ ਦੇਖੋ, ਉਹ ਡਿਸਮਿਸ ਵੀ ਕਰਤੀ ਲੋਕਾਂ ਨੂੰ, ਆਈਜੀ ਹੈੱਡਕੁਆਟਰ ਸਾਹਿਬ ਦਾ ਸਾਰਿਆਂ ਨੇ ਬਿਆਨ ਸੁਣਿਆ, ਡਿਸਮਿਸ ਕਰਤੀ ਹੈ।
ਹੂੰ
ਔਰ ਲੋਕ ਹੁਣ ਇਹ ਵੀ ਕਹਿ ਰਹੇ ਨੇ ਬਈ ਪੀਲਾ ਪੰਜਾ ਦੂਜੇ ਸਮਗਲਰਾਂ ਦੇ ਘਰਾਂ ਤੇ ਚੱਲਿਆ, ਕਿਆ ਇਹਦੇ ਚੱਲੇਗਾ ਕਿ ਨਹੀਂ ਚੱਲੇਗਾ?
ਹੂੰ
ਇੱਥੇ ਮੈਂ ਇਹ ਕਹਿਣਾ ਚਾਹਾਂਗਾ, ਜੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਪ੍ਰੂਵ ਹੋ ਜਾਂਦਾ ਹੈ ਕਿ ਇਹ ਜਿਹੜੀ ਕੋਠੀ ਹੈ ਬਣੀ ਹੋਈ, ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖੀ, ਬਠਿੰਡੇ 'ਚ ਬਹੁਤ ਸੋਹਣੀ ਕੋਠੀ ਹੈ, ਮੈਂ ਵੀ ਦੇਖੀ ਹੈ, ਬਈ ਇਹਦੇ ਤੇ ਪੀਲਾ ਪੰਜਾ ਚੱਲਣਾ ਚਾਹੀਦਾ।
ਹੂੰ ਹੂੰ ਜੀ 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 ਹਾਂ।
ਜੇਕਰ ਇਹ ਕੋਠੀ ਚਿੱਟੇ ਵਾਲੇ ਪੈਸਿਆਂ ਨਾਲ ਬਣੀ ਹੈ ਤਾਂ ਜ਼ਰੂਰ ਢਾਈ ਜਾਣੀ ਚਾਹੀਦੀ ਹੈ।
ਹੂੰ
ਫਿਰ ਇਹਦੇ ਤੇ ਸਰਕਾਰ ਨੇ ਜੇ ਇੱਕ ਚੰਗਾ ਮੈਸੇਜ ਦੇਣਾ ਹੈ ਸਾਰੇ ਪੰਜਾਬ ਨੂੰ ਵੀ ਇੱਥੇ ਇਕੁਐਲਿਟੀ ਹੈ, ਇਹ ਇੱਥੇ ਕੋਈ ਭੇਦਭਾਵ ਨਹੀਂ ਹੈ, ਕੋਈ ਆਪਣਾ ਨਹੀਂ ਕੋਈ ਬੇਗਾਨਾ ਨਹੀਂ, ਜਿਹੜਾ ਗਲਤ ਕੰਮ ਕਰੇਗਾ ਉਹ ਭੁਗਤੇਗਾ।
ਹੂੰ ਹਾਂ। ਹੂੰ ਕਿਸੇ ਨੂੰ ਭੇਦਭਾਵ ਨਹੀਂ ਜੀ।
ਔਰ ਇਹਦੇ ਤੇ ਇਨਵੈਸਟੀਗੇਸ਼ਨ ਜਾਰੀ ਹੈ, ਉਹ ਕਰ ਰਹੇ ਨੇ। ਮੈਂ ਤਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਡੀਜੀ ਸਾਹਿਬ ਨੂੰ ਵੀ ਤੁਸੀਂ ਆਪਾਂ ਹੋਰ ਕੰਮਾਂ 'ਚ SIT ਬਣਾਈ ਜਾਂਦੇ ਆ, ਇਹ ਇਸ਼ੂ ਬਹੁਤ ਹੌਟ ਹੋ ਗਿਆ ਔਰ ਇਹ ਨੈਸ਼ਨਲ ਤੋਂ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ, ਇਹਦੇ ਤੁਸੀਂ SIT ਬਣਾ ਦਿਓ ਤਾਂ ਕਿ ਸਰਕਾਰ ਤੇ ਔਰ ਪੁਲਿਸ ਤੇ ਕੋਈ ਉਂਗਲ ਨਾ ਚੁੱਕ ਸਕੇ ਔਰ ਇਹਦੇ ਤੇ ਸਖਤ ਐਕਸ਼ਨ ਹੋਣਾ ਚਾਹੀਦਾ।
ਹੂੰ ਹਾਂ। ਹੂੰ ਬਿਲਕੁਲ ਠੀਕ।
ਇੱਕ ਮੈਸੇਜ ਸਾਰੇ ਸਮਗਲਰਾਂ ਨੂੰ ਜਾਣਾ ਚਾਹੀਦਾ ਵੀ ਕੋਈ ਬਖਸ਼ਿਆ ਨਹੀਂ ਜਾਏਗਾ।
ਤੁਹਾਨੂੰ ਇਹ ਨਹੀਂ ਲੱਗਦਾ ਆਨੰਦ ਸਾਹਿਬ ਵੀ ਜਦੋਂ ਇਦਾਂ ਦੇ ਬਲੈਕ ਸ਼ੀਪਸ ਜਾਂ ਇਦਾਂ ਦੀਆਂ ਕੁੜੀਆਂ ਜਾਂ ਹੋਰ ਕਈ ਆਪਾਂ ਪਿਛਲੇ ਸਮੇਂ 'ਚ ਵੀ ਦੇਖਿਆ ਕਈ ਅਧਿਕਾਰੀ ਫੜੇ ਜਾਂਦੇ ਨੇ ਤੇ ਉਹ ਸਾਰੇ ਮਹਿਕਮੇ ਦਾ ਨਾਮ ਬਦਨਾਮ ਹੁੰਦਾ, ਫੇਰ ਹੀ ਲੋਕ ਉਂਗਲਾਂ ਕਰਦੇ ਨੇ ਵੀ ਇਹ ਪੰਜਾਬ ਪੁਲਿਸ ਇੱਦਾਂ, ਪੰਜਾਬ ਪੁਲਿਸ ਇੱਦਾਂ। ਤੇ ਦੂਜੇ ਪਾਸੇ ਪੰਜਾਬ ਪੁਲਿਸ ਹੈ ਜਿਹੜੀ, ਜਿਵੇਂ ਤੁਸੀਂ ਆਪ ਗੱਲਬਾਤ ਕੀਤੀ ਆ, ਉਹ ਸਮਿਆਂ ਦੇ ਵਿੱਚ ਇਹਨਾਂ ਨੇ ਪਰਿਵਾਰ ਦੇ ਆਪਣੇ ਮੈਂਬਰ ਗਵਾਏ, ਆਪਣੀਆਂ ਆਪਣੀਆਂ ਛਾਤੀਆਂ ਤੇ ਉੱਤੇ ਗੋਲੀਆਂ ਸਹੀਆਂ, ਤੁਸੀਂ ਵੀ ਉਹਨਾਂ ਦੇ ਵਿੱਚੋਂ, ਤੇ ਫਿਰ ਇਹ ਕੰਪੈਰੀਜ਼ਨ ਲੋਕ ਛੇਤੀ ਕਰਨ ਲੱਗ ਜਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮਕਬੂਲ ਜੀ, ਮੈਂ ਕਹਿਣਾ ਚਾਹੂੰਗਾ ਵੀ ਬਲੈਕ ਸ਼ੀਪਸ ਆਰ ਐਵਰੀਵੇਅਰ।
ਬਿਲਕੁਲ ਠੀਕ।
ਸਰਕਾਰ ਦੇ ਸਾਰੇ ਵਿਭਾਗਾਂ 'ਚ ਬਲੈਕ ਸ਼ੀਪਸ ਹੈਗੀਆਂ ਨੇ।
ਮਹਿਕਮੇ ਹੂੰ
ਈਵਨ ਕਿ ਤੁਸੀਂ ਜੁਡੀਸ਼ਰੀ ਦਾ ਵੀ ਸੁਣ ਲਓ ਬਈ ਦਿੱਲੀ ਦੇ ਇੱਕ ਜੱਜ ਸਾਹਿਬਾਨ ਦੇ ਘਰੋਂ 15 ਕਰੋੜ ਰੁਪਏ ਵਾਲੀ ਦੀ ਗੱਲ ਚੱਲੀ।
ਹਾਂ।
ਮੈਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਂਦਾ, ਲੇਕਿਨ ਜੋ ਸੋਸ਼ਲ ਮੀਡੀਆ 'ਚ ਚੱਲ ਰਿਹਾ ਆਪਾਂ ਦੇਖ ਰਹੇ ਹਾਂ।
ਹੂੰ
So black sheeps are everywhere, police 'ਚ ਵੀ ਹੈਗੀਆਂ, ਲੇਕਿਨ ਮਾਨ ਸਾਹਿਬ ਦੀ ਸਰਕਾਰ ਨੇ ਔਰ ਡੀਜੀ ਸਾਹਿਬ ਨੇ ਪੂਰਾ ਗੰਡਾਸਾ ਫੜ ਰੱਖਿਆ।
ਹੂੰ ਹੂੰ ਹੂੰ
ਜਿਹੜੀ ਬਲੈਕ ਸ਼ੀਪ ਫਸ ਗਈ ਉਹਦੀ ਗਰਦਨ ਲਾਹ ਦਿੰਦੇ ਨੇ, ਇਹਦੀ ਵੀ ਲਾਹਤੀ, ਕਰਤੀ ਨੌਕਰੀ ਤੋਂ ਡਿਸਮਿਸ।
ਹੂੰ ਹੂੰ
ਪਹਿਲਾਂ ਵੀ ਜਿਹੜੀਆਂ ਬਲੈਕ ਸ਼ੀਪ ਸੀਗੀਆਂ, ਮੇਰੇ ਕੋਲ 200 ਬੰਦਿਆਂ ਦੀ ਲਿਸਟ ਹੈ ਜਿਹੜੀਆਂ ਬਲੈਕ ਸ਼ੀਪ ਸੀਗੀਆਂ ਸਰਕਾਰ ਨੇ ਡਿਸਮਿਸ ਕਰਕੇ ਘਰੇ ਬਿਠਾਤੀਆਂ ਤੇ ਕੋਈ ਗੱਲ ਨਹੀਂ ਪੁੱਛਦਾ ਉਹਨਾਂ ਦੀ।
ਜਿਹਨਾਂ ਨੂੰ ਜੀ।
ਸੋ ਇਸ ਮਾਮਲੇ ਦੇ ਵਿੱਚ ਵੀ ਇਹ ਵੀ ਬਲੈਕ ਸ਼ੀਪ ਹੈ ਤੇ ਇਹਦੇ ਖਿਲਾਫ ਵੀ ਸਖਤ ਕਾਰਵਾਈ ਜਿੰਨੀ ਸਖਤ ਤੋਂ ਸਖਤ ਹੋ ਜਾਣੀ ਚਾਹੀਦੀ।
ਹੂੰ ਇਹਨੂੰ ਚੱਕ ਲਿਆ, ਫੜ ਲਿਆ, ਰਿਮਾਂਡ ਵੀ ਲਿਆ, ਪਰ ਹਲੇ ਜਿਹੜੀ ਲੋਕਾਂ ਨੂੰ ਲੱਗਦਾ ਹੈ ਵੀ ਯਾਰ ਕਿਤੇ ਨਾ ਕਿਤੇ ਕੰਮ ਢਿੱਲਾ ਹੈ, ਵੀ ਕਈ ਲੋਕ ਵੱਡੇ ਸੀਨੀਅਰ ਅਧਿਕਾਰੀ ਜਿਹੜੇ IPS level ਦੇ ਵੀ ਇਹਨੂੰ ਫੋਨ ਦੇ ਵਿੱਚ ਗੱਲਬਾਤ ਹੁੰਦੀ ਸੀ, ਕੋਈ ਆਡੀਓ ਵਾਇਰਲ ਹੋ ਰਹੀ ਹੈ, ਕਿੱਥੋਂ ਸਮਾਨ ਆਉਂਦਾ ਸੀ, ਕਿੱਥੇ ਲਿਆ ਕੇ ਵੇਚਦੀ ਸੀ, ਕਿਹਨਾਂ ਕਿਹਨਾਂ ਕੋਲ ਜਾਂਦਾ ਸੀ, ਇਹਨੂੰ ਐਕਸਪੋਜ਼ ਕਰਨ ਦੀ ਜ਼ਰੂਰਤ ਹੈ ਨਹੀਂ।
ਦੇਖੋ, ਹੁਣ ਨਾ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖ ਰਹੇ ਹੋਣਾ, ਮੈਂ ਵੀ ਦੇਖ ਰਿਹਾ, ਕਮੈਂਟਸ ਆ ਰਹੇ ਨੇ। ਉਹ ਲੋਕ ਵੀ ਪੁਲਿਸ ਨੂੰ ਜੱਜ ਕਰ ਰਹੇ ਨੇ ਜਿਨ੍ਹਾਂ ਨੂੰ ਪੁਲਿਸ ਦੀ ਜਿਹੜਾ ਪੁਲਿਸ ਪ੍ਰੈਕਟੀਕਲ ਵਰਕ ਹੈਗਾ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈ, ਪੁੱਠੇ ਸਿੱਧੇ ਕਮੈਂਟ ਕਰ ਰਹੇ ਨੇ।
ਜੀ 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 ਜੀ
ਇਹਦੇ ਚ ਜਿਵੇਂ ਕਹਿੰਦੇ ਨਾ ਜੀ ਇੰਗਲਿਸ਼ ਦਾ ਇੱਕ ਮੁਹਾਵਰਾ, "Law will take its own course", ਕਾਨੂੰਨ ਆਪਣੇ ਆਪਣੇ ਹਿਸਾਬ ਨਾਲ ਚੱਲਦਾ ਹੈ। ਸੋ ਇਹਦੇ ਖਿਲਾਫ ਕਾਰਵਾਈ ਬੜੇ ਸਖਤ ਤਰੀਕੇ ਨਾਲ ਹੋ ਰਹੀ ਹੈ। ਤੁਸੀਂ ਦੇਖੋ, ਪਹਿਲੇ ਦਿਨ ਹੀ ਇਹਨੂੰ ਡਿਸਮਿਸ ਕਰਤਾ, ਅਰੈਸਟ ਵੀ ਪਾਤੀ, ਹੁਣ ਰਿਮਾਂਡ ਤੇ ਵੀ ਚੱਲ ਰਹੀ ਹੈ। ਮੈਂ ਤਾਂ ਇਹ ਵੀ ਕਹਾਂਗਾ ਵੀ ਦੌਰਾਨੇ ਰਿਮਾਂਡ ਇਹਦੀ ਅੱਛੀ ਤਰ੍ਹਾਂ ਪੁੱਛਗਿੱਛ ਹੋਣੀ ਚਾਹੀਦੀ ਹੈ। ਜੇਕਰ ਇਹਦੀ ਸਪੋਰਟ ਕਰਨ ਵਾਲੀਆਂ ਕੋਈ ਹੋਰ ਬਲੈਕ ਸ਼ੀਪਸ ਵੀ ਆਈਆਂ ਨੇ, ਚਾਹੇ ਉਹ ਸਿਵਲ ਚ ਨੇ, ਚਾਹੇ ਉਹ ਪੁਲਿਸ ਚ ਨੇ, ਤੇ ਮਾਨ ਸਰਕਾਰ ਨੂੰ ਉਹਨਾਂ ਦੇ ਖਿਲਾਫ ਵੀ ਉਹੀ ਐਕਸ਼ਨ ਕਰਨਾ ਚਾਹੀਦਾ ਹੈ ਜਿਹੜਾ ਬਾਕੀਆਂ ਦੇ ਖਿਲਾਫ ਪਹਿਲਾਂ ਕੀਤਾ ਹੈ। ਸਖਤ ਐਕਸ਼ਨ ਹੋਣਾ ਚਾਹੀਦਾ ਹੈ। ਇੱਕ ਮੈਸੇਜ ਜਿਹੜਾ ਹੈਗਾ ਸਰਕਾਰ ਵੱਲੋਂ ਜਾਣਾ ਚਾਹੀਦਾ ਹੈ ਕਿ ਅਸੀਂ ਇਹ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਉਹਦੇ ਸਾਰਥਕ ਨਤੀਜੇ ਸਰਕਾਰ ਨੇ ਲੈਣੇ ਨੇ, ਤਾਂ ਇਸ ਮਾਮਲੇ 'ਚ ਵੀ ਜਿਹੜਾ ਵੀ ਕੋਈ ਇਨਵੋਲਵ ਹੈ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਜਿੱਥੇ ਵੀ ਇਹਦੀਆਂ ਤਾਰਾਂ ਜੁੜੀਆਂ ਹੋਈਆਂ, ਉਹ ਸਾਰੀਆਂ ਤਾਰਾਂ ਪੱਟਣੀਆਂ ਪੈਣਗੀਆਂ।
ਤਾਰਾਂ ਪੱਟਣੀਆਂ ਪੈਣਗੀਆਂ ਜੀ, ਤਾਂ ਹੀ ਇਹਦੇ ਸਾਰਥਕ ਨਤੀਜੇ ਨਿਕਲਣੇ ਨੇ। ਇਲੈਕਸ਼ਨ 'ਚ 2 ਸਾਲ ਰਹਿ ਗਏ ਮਕਬੂਲ ਜੀ।
ਬਿਲਕੁਲ ਠੀਕ।
ਜੇ ਇਹਦੇ ਸਾਰਥਕ ਨਤੀਜੇ ਨਾ ਨਿਕਲੇ ਤਾਂ ਫਿਰ ਸਰਕਾਰ ਨੂੰ ਲੋਕ ਕਟਹਿਰੇ 'ਚ ਖੜਾ ਕਰਨਗੇ।
ਜੀ, ਇਸ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਲਈ ਆਨੰਦ ਸਾਹਿਬ ਸ਼ੁਕਰੀਆ ਤੁਹਾਡਾ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।